BRTS metro bus service ਜਿਹੜੇ ਬਾਰੇ ਆਪਣੀ ਗੱਲ ਚੱਲ ਰਹੀ ਹੈ ਮੈਟਰੋ ਬੱਸਾਂ ਬਾਰੇ, ਤੇ ਅਸੀਂ ਸਰਕਾਰ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਅੱਗੇ ਕਿ ਸਾਡਾ ਜਿਹੜਾ ਪ੍ਰੋਜੈਕਟ ਚਾਲੂ ਕੀਤਾ ਜਾਵੇ, ਕਿਉਂਕਿ ਵੇਖੋ ਇਹ ਲੋਕ ਜਿਹੜੇ ਉੱਥੇ PBMS ਵਾਲੇ, ਜਿਹੜੀ ਇੱਕ ਸੁਸਾਇਟੀ ਬਣੀ ਜਿਹਦਾ ਨਾਮ PBMS ਆ, ਉਹ ਸੁਸਾਇਟੀ ਵਾਲੇ ਜਾ ਕੇ ਉਹ ਖਰਾਬ ਕਰ ਰਹੇ ਕੰਮ, ਕਹਿ ਰਹੇ ਆ ਕਿ ਵੀ ਇਹ ਪ੍ਰੋਜੈਕਟ ਨਹੀਂ ਚੱਲਣਾ ਚਾਹੀਦਾ, ਇਹ ਘਾਟੇ ਦੇ ਵਿੱਚ ਜਾ ਰਿਹਾ। ਬਲਕਿ ਇਹ ਘਾਟੇ ਵਿੱਚ ਨਹੀਂ ਜਾ ਰਿਹਾ। ਇੱਕ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਇਹ ਕਰਦੇ ਆ, ਉਹ ਅੰਮ੍ਰਿਤਸਰ ਆ ਕੇ ਤੇ ਜਾਇਜ਼ਾ ਲੈਣ ਵੀ ਇਹ ਘਾਟੇ ਵਿੱਚ ਜਾ ਰਿਹਾ ਸੀ ਕਿ ਵਾਧੇ ਵਿੱਚ ਜਾ ਰਿਹਾ ਸੀ। ਬਿਲਕੁਲ ਇਹ ਘਾਟੇ ਵਿੱਚ ਨਹੀਂ ਜਾ ਰਿਹਾ। ਤੇ ਮੁੱਖ ਮੰਤਰੀ ਸਾਹਿਬ ਅੱਗੇ ਇਹੀ ਸਾਡੀ ਬੇਨਤੀ ਆ ਕਿ ਸਾਡਾ ਪ੍ਰੋਜੈਕਟ ਇੱਕ ਹਫ਼ਤੇ ਦੇ ਵਿੱਚ ਵਿੱਚ ਚਲਾਇਆ ਜਾਵੇ। ਇਹਨੂੰ ਲੰਬਾ ਸਮਾਂ ਤੱਕ, ਅੱਗੇ ਇੱਕ ਸਾਲ ਹੋ ਗਿਆ ਸਾਨੂੰ ਉਡੀਕਦਿਆਂ ਨੂੰ। ਇੱਕ ਸਾਲ ਸਾਡੇ ਪ੍ਰਧਾਨ ਸਾਹਿਬ ਸਰਬਜੀਤ ਸਿੰਘ ਜੀ ਉਹਨਾਂ ਨੇ ਕਿੰਨੇ ਚੱਕਰ ਮਾਰੇ, ਕਦੀ ਚੰਡੀਗੜ੍ਹ, ਕਦੀ ਅੰਮ੍ਰਿਤਸਰ ਕਾਰਪੋਰੇਸ਼ਨ ਡਿਪੂ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ, ਹਰ ਥਾਂ ਤੇ ਜਾਂਦੇ ਰਹੇ, ਕਾਰਪੋਰੇਸ਼ਨ ਦਫ਼ਤਰ ਜਾਂਦੇ ਰਹੇ ਆ, ਚੰਡੀਗੜ੍ਹ ਜਾਂਦੇ ਰਹੇ, ਪਰ ਕਿਸੇ ਨੇ ਸੁਣਾਈ ਨਹੀਂ ਕੀਤੀ ਇਹਨਾਂ ਦੀ।
ਪਿਛਲੀ ਸਰਕਾਰਾਂ ਦਾ ਕਿੰਨਾ ਕੁ ਵਧੀਆ ਪ੍ਰੋਜੈਕਟ ਸੀਗਾ ਤੇ ਹੁਣ ਸਰਕਾਰਾਂ ਨੇ?
ਪਿਛਲੀਆਂ ਸਰਕਾਰਾਂ ਚਲੋ ਵੇਖੋ ਜੀ ਚਲਾਈ ਜਾ ਰਹੀਆਂ ਸੀ, ਬੰਦ ਤਾਂ ਨਹੀਂ ਹੋਣ ਦਿੱਤਾ। ਪਿਛਲੀਆਂ ਸਰਕਾਰਾਂ ਆਈਆਂ, ਅਕਾਲੀ ਸਰਕਾਰ ਆਈ ਚਾਹੇ ਕਾਂਗਰਸ ਸਰਕਾਰ ਆਈ, ਉਹਨਾਂ ਨੇ ਬੰਦ ਨਹੀਂ ਸੀ ਹੋਣ ਦਿੱਤਾ ਪ੍ਰੋਜੈਕਟ। ਬਟ ਇਹ ਪ੍ਰੋਜੈਕਟ ਹੁਣ ਕਿਹਨਾਂ ਨੇ ਬੰਦ ਕੀਤਾ ਸਾਨੂੰ ਨਹੀਂ ਪਤਾ। ਭਗਵੰਤ ਮਾਨ ਸਾਹਿਬ ਤੱਕ, ਮੁੱਖ ਮੰਤਰੀ ਤੱਕ ਪਤਾ ਨਹੀਂ ਇਹ ਗੱਲ ਪਹੁੰਚਾ ਰਹੇ ਅਫਸਰ ਜਾਂ ਨਹੀਂ ਪਹੁੰਚਾ ਰਹੇ, ਸਾਨੂੰ ਕੀ ਪਤਾ, ਕਿਉਂਕਿ ਸਾਨੂੰ ਕੀ ਪਤਾ, ਸਾਨੂੰ ਲਿਖ ਕੇ ਦਿੰਦੇ ਕਿ ਆਹ ਵੇਖੋ ਅਸੀਂ ਉਹਨਾਂ ਨੂੰ ਚਿੱਠੀ ਪਾਈ ਹੈ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ। ਸਾਨੂੰ ਕੋਈ ਪਤਾ ਨਹੀਂ ਕਿ ਇਹ ਰੜਾ ਗੋਬਲਾ ਆਪਣੇ ਆਪ ਹੀ ਕਰ ਰਹੇ ਆ ਇੱਥੇ।
ਹੁਣ ਕਿੰਨਾ ਕੁ ਨੁਕਸਾਨ ਹੋ ਰਿਹਾ ਜੀ?
ਨੁਕਸਾਨ ਹੋ ਰਿਹਾ ਜੀ ਗੱਡੀਆਂ ਦਾ। ਗੱਡੀਆਂ ਪਹਿਲੀ ਗੱਲ ਤੇ 40 50 ਆਪਣੀਆਂ ਗੱਡੀਆਂ ਬਿਲਕੁਲ ਠੀਕ ਆ, ਕਿਉਂਕਿ 40 ਬੱਸਾਂ ਦੀ ਆਲਰੇਡੀ ਸਰਵਿਸ ਹੋ ਚੁੱਕੀ ਆ।
ਪਰ 2 ਦਿਨ ਭਗਵਾਨ ਅੰਮ੍ਰਿਤਸਰ ਆ, ਤੁਹਾਡੇ ਵੱਲੋਂ ਮਿਲਿਆ ਨਹੀਂ ਗਿਆ ਉਹਨੂੰ?
ਸਾਨੂੰ ਅਸੀਂ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਉਹ ਸਾਨੂੰ ਮਿਲ ਨਹੀਂ ਸਕੇ, ਕਿਉਂਕਿ ਉਹਨਾਂ ਕੋਲ ਟਾਈਮ ਓਨਾ ਕੁ ਹੁੰਦਾ ਆ।
ਲੋਕ ਕਿੰਨੇ ਕੁ ਸਫ਼ਰ ਕਰ ਰਹੇ ਜੀ ਇਸ ਚੀਜ਼
ਇਹਦੇ ਵਿੱਚ ਤਕਰੀਬਨ ਸ਼ਹਿਰ ਦਾ ਲੋਕਲ ਬੰਦਾ 60,000 ਤੱਕ ਸਫ਼ਰ ਕਰ ਰਿਹਾ ਸੀ ਤੇ 60,000 ਬੰਦਿਆਂ ਹਿਸਾਬ ਲਾ ਲਓ ਤੁਸੀਂ, ਕੀ ਗੱਲ ਆਮਦਨ ਨਹੀਂ ਬਣਦੀ ਸਰਕਾਰ ਨੂੰ?
ਕਿੰਨੇ ਲੋਕ ਬੇਰੁਜ਼ਗਾਰ ਹੋ ਗਏ ਜੀ?
ਇਸ ਟਾਈਮ ਤੇ ਸਾਡੇ 1500 ਜਿਹੜੇ ਬੰਦੇ ਆ ਰੋਜ਼ਗਾਰ ਹੋ ਗਏ, ਬੇਰੁਜ਼ਗਾਰ ਹੋ ਗਏ ਜੀ, ਤੇ ਸਾਡਾ ਰੋਜ਼ਗਾਰ ਜਿਹੜਾ ਖਤਮ ਹੋ ਗਿਆ। ਸਾਲ ਹੋ ਗਏ ਜੀ ਅਸੀਂ ਬੇਰੁਜ਼ਗਾਰ ਤੁਰੇ ਫਿਰਦੇ ਆ ਸੜਕਾਂ ਤੇ, ਪਰ ਕਿਸੇ ਨੇ ਸਾਰ ਨਹੀਂ ਲਈ। ਸਾਡੇ ਪ੍ਰਧਾਨ ਸਰਬਜੀਤ ਸਿੰਘ, ਆਪਣੇ ਮੰਗਾ ਸਿੰਘ ਵੀਰ ਹੋਣੀ ਸਾਰੇ ਜਾਂਦੇ ਰਹੇ ਆ, ਚੰਡੀਗੜ੍ਹ ਵੀ ਗਏ, ਕਿਸੇ ਨੇ ਸੁਣਾਈ ਨਹੀਂ ਕੀਤੀ। ਕਾਰਪੋਰੇਸ਼ਨ ਦਫ਼ਤਰ ਵੀ ਗਏ ਆ, ਹਰ ਕਮਿਸ਼ਨਰ ਵੇਖੋ ਦੋ ਕਮਿਸ਼ਨਰ ਬਦਲ ਗਏ, ਦੋ ਕਮਿਸ਼ਨਰ ਚਲ ਗਏ ਆ ਬਦਲੀ ਕਰਾ ਕੇ, ਪਰ ਸਾਡਾ ਕਿਸੇ ਨੇ ਨਿਆਂ ਹੀ ਨਹੀਂ ਕੀਤਾ, ਕਿਸੇ ਨੇ ਹੱਲ ਨਹੀਂ ਕੀਤਾ ਸਾਡਾ। ਹੁਣ ਤੀਸਰੇ ਕਮਿਸ਼ਨਰ ਸਾਹਿਬ ਆ ਗਏ ਆ, ਇਹ ਵੀ ਸਾਨੂੰ ਇੱਕ ਮਤਲਬ ਕਹਿ ਰਹੇ ਵੀ ਤੁਹਾਡਾ ਹੱਲ ਕਰਾਂਗੇ, ਪਰ ਅੱਗੇ ਜਿੰਨਾ ਤੱਕ ਹੱਲ ਨਹੀਂ ਹੁੰਦਾ ਅਸੀਂ ਕਿੱਦਾਂ ਮੰਨੀਏ? ਸਾਨੂੰ ਹੱਲ ਚਾਹੀਦਾ, ਸਾਡਾ ਇੱਕ ਹਫ਼ਤੇ ਦੇ ਵਿੱਚ ਵਿੱਚ ਕੰਮ ਚੱਲਣਾ ਚਾਹੀਦਾ। ਅਸੀਂ ਜ਼ਿਆਦਾ ਸਮਾਂ ਨਹੀਂ ਲੈ ਸਕਦੇ, ਕਿਉਂਕਿ ਇੱਕ ਸਾਲ ਤੇ ਸਾਨੂੰ ਅੱਗੇ ਖਰਾਬ ਹੋ ਗਿਆ, ਪਿੱਛੇ ਧੱਕੇ ਖਾਂਦਿਆਂ ਨੂੰ ਸਾਲ ਹੋ ਗਿਆ ਜੀ।
ਠੀਕ ਹੈ।
ਆਏਗੀ ਆਵਾਜ਼।
ਮੈਨੂੰ ਫੜਾ ਦਿਓ। ਹਾਂਜੀ ਭਾਈ, ਆਪਣਾ ਨਾਮ, ਆਪਣੇ ਬਾਰੇ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਹੈ ਕੀ ਸਾਰਾ?
ਜੀ, ਮੇਰਾ ਨਾਮ ਸਰਬਜੀਤ ਹੈ, ਮੈਂ BRTC EMPLOYEES ਦਾ ਇੱਕ ਮੈਂਬਰ ਆ। ਮੈਂ ਤੁਹਾਨੂੰ ਸਾਰੇ ਹੀ ਜਿੰਨੇ ਵੀ ਤੁਸੀਂ ਪ੍ਰੈਸ ਵਾਲੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਕਿ ਤੁਸੀਂ ਮੇਰੀ ਇੱਕ ਆਵਾਜ਼ ਤੇ ਇੱਥੇ ਪਹੁੰਚੇ ਹੋ। ਅਸੀਂ ਇੱਕ ਸਾਲ ਤੋਂ ਪ੍ਰੈਸ ਦੇ ਦੁਆਰਾ, ਮੰਤਰੀਆਂ ਦੇ ਦੁਆਰਾ, ਤੇ ਐਮਐਲਏ ਦੇ ਸਮਾਨ ਦੇ ਦੁਆਰਾ ਅਸੀਂ ਟਾਈਮ ਟਾਈਮ ਤੇ ਜਿਹੜਾ ਵਾ ਉਹ ਮੰਗ ਪੱਤਰ ਦੇ ਰਹੇ ਹਾਂ। ਤੇ ਅਸੀਂ ਪੰਜਾਬ ਸਰਕਾਰ ਨੂੰ ਇੱਕ ਹੱਥ ਜੋੜ ਪੂਰਨ ਬੇਨਤੀ ਕਰਦੇ ਹਾਂ ਕਿ ਜਿਹੜਾ BRTC ਦਾ ਇੱਕ ਸਾਲ ਤੋਂ ਜਿਹੜਾ ਮੁੱਦਾ ਚੱਲਦਾ ਪਿਆ ਵਾ, ਇੱਕ ਤੁਹਾਡੇ ਕੋਲ ਜਿਹੜੀ BOG ਦੀ ਮੀਟਿੰਗ ਆ ਜਿਹਦੇ ਵਿੱਚ ਤੁਸੀਂ ਫੈਸਲਾ ਲੈਣਾ ਵਾ ਟੈਂਡਰ ਦਾ, ਉਹ ਅਫਸਰ ਕਿੱਥੇ ਹੈਗੇ ਆ, ਉਹ ਕਿੱਥੇ ਸੁੱਤੇ ਆ ਉਹ ਅਫਸਰ ਕਿ ਜਿਹੜੇ BOG ਦੀ ਜਿਹੜੀ ਇਹ ਮੀਟਿੰਗ ਆ ਉਹ ਨਹੀਂ ਕਰਦੇ ਪਏ? ਜੇ ਨਹੀਂ ਕਰਦੇ ਪਏ ਤੇ ਕਿਉਂ ਨਹੀਂ ਕਰਦੇ ਪਏ? ਕੀ ਗੱਲ ਉਹਨਾਂ ਨੂੰ ਜਿਹੜਾ 1500 ਜਿਹੜਾ ਘਰ ਆ ਉਹ ਨਜ਼ਰ ਨਹੀਂ ਆ ਰਿਹਾ? ਤੁਸੀਂ ਇਹਨਾਂ ਨੂੰ ਇੱਕ 1500 ਮੁਲਾਜ਼ਮ ਨਾ ਸਮਝੋ, 1500 ਮੁਲਾਜ਼ਮ ਦੇ ਪਿੱਛੇ 4-4 5-5 ਪਰਿਵਾਰ ਆ, ਠੀਕ ਹੈ ਜੀ, ਤੇ ਉਹ ਕਿਸ ਤਰ੍ਹਾਂ ਆਪਣਾ ਘਰ ਦਾ ਗੁਜ਼ਾਰਾ ਕਰ ਰਹੇ ਆ ਇਹ ਸਾਨੂੰ ਪਤਾ ਵਾ ਜਾਂ ਉਹ ਪ੍ਰਮਾਤਮਾ ਨੂੰ ਪਤਾ ਵਾ। ਅਸੀਂ ਚਾਹੁੰਦੇ ਆ ਕਿ ਜਿਹੜੇ ਪਬਲਿਕ ਆ, 55,000 ਜਿਹੜੀ ਪਬਲਿਕ ਆ ਜਿਹੜੀ ਬੱਸਾਂ 'ਤੇ ਸਫ਼ਰ ਕਰਦੀ ਸੀ, ਇੱਕ ਤੁਸੀਂ ਹੁਣ ਮੇਰੇ ਦਿਮਾਗ 'ਚ ਆਈ ਹੈ, ਇੱਕ ਪੰਜਾਬ ਸਰਕਾਰ ਨੇ ਕਾਨੂੰਨ ਲਾ ਕਰਤਾ ਸੀਗਾ ਕਿ ਜਿਹੜਾ 18 ਸਾਲ ਤੋਂ ਘੱਟ ਵਾਲਾ ਬੱਚਾ ਵਾ ਉਹ ਐਕਟਿਵਾ ਸਕੂਟਰ ਨਹੀਂ ਚਲਾਏਗਾ। ਪਰ ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਉਹ ਬੱਸਾਂ ਦੇ ਅਗਰ ਇਹਨੂੰ ਰੂਟ ਨੂੰ ਚਾਲੂ ਕਰਦਾ ਵਾ ਤੇ ਸਾਡੇ ਸਟੂਡੈਂਟ ਦੀ ਜਿਹੜੀ ਗਿਣਤੀ ਆ ਉਹ ਪਹਿਲਾਂ ਵੀ ਬਹੁਤ ਜ਼ਿਆਦਾ ਸੀਗੀ। ਇੱਕ ਐਕਸੀਡੈਂਟ ਤੋਂ ਬਚਾਅ ਸੀਗਾ, ਇੱਕ ਸੇਫਟੀ ਸੀਗੀ, ਇੱਕ ਕੁੜੀਆਂ ਵਾਸਤੇ ਸੇਫਟੀ ਸੀਗੀ, ਕਿਉਂਕਿ ਹਰ ਇੱਕ ਬੱਸ ਦੇ ਵਿੱਚ CCTV ਕੈਮਰੇ ਸੀਗੇ। ਅਸੀਂ ਹੱਥ ਜੋੜ ਪੂਰਨ ਬੇਨਤੀ ਕਰਦੇ ਹਾਂ ਕਿ ਇਸ ਬੱਸ ਨੂੰ ਜਲਦੀ ਜਿਹੜਾ ਵਾ ਸ਼ੁਰੂ ਕਰਕੇ ਇੱਕ ਪਬਲਿਕ ਨੂੰ ਵੀ ਜਿਹੜਾ ਵਾ ਉਹ ਮਿਲਣਾ ਚਾਹੀਦਾ ਵਾ ਆਪਣਾ ਚੰਗਾ ਸਫ਼ਰ, ਤੇ ਜਿਹੜਾ ਸਾਡਾ 1500 ਦਾ ਘਰ ਬੇਰੁਜ਼ਗਾਰ ਹੋਏ ਆ ਉਹਨਾਂ ਨੂੰ ਵੀ ਜਿਹੜਾ ਵਾ ਇਹ ਜਲਦੀ ਜਿਹੜਾ ਵਾ ਕਿ ਇਹ ਹੋਣਾ ਚਾਹੀਦਾ ਵਾ।
ਤੁਹਾਡੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਸੀਗੀ, ਉਸ ਤੋਂ ਬਾਅਦ ਕੀ ਆਸ਼ਵਾਸਨ ਦਵਾਇਆ ਗਿਆ ਜੀ?
ਜੀ, ਸਾਡੀ ਮਾਨਯੋਗ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਮੁਲਾਕਾਤ ਹੋਈ ਸੀਗੀ। ਸਰਦਾਰ ਮਨਪ੍ਰੀਤ ਸਿੰਘ ਮੰਨਾ ਜੀ ਨੇ ਸਾਡੇ ਪੂਰਨ ਤੌਰ ਤੇ ਸਾਡੇ ਹੱਕ ਦੇ ਵਿੱਚ ਖਲੋਤੇ ਸੀ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਮਿਸ਼ਨਰ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਸੀਗਾ ਕਿ ਸਾਡੇ ਵੱਲੋਂ DO ਤਿਆਰ ਕਰਕੇ ਸਰਕਾਰ ਨੂੰ ਇਮੀਡੀਏਟਲੀ ਜਿਹੜਾ ਵਾ ਉਹ ਭੇਜਿਆ ਜਾਏਗਾ। ਉਹ ਉਹਨਾਂ ਨੇ ਭੇਜ ਵੀ ਦਿੱਤਾ ਵਾ, ਠੀਕ ਹੈ ਜੀ। ਪਰ ਕਮਿਸ਼ਨਰ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਸੀ ਕਿ ਇਹ ਜਿਹੜਾ ਪ੍ਰੋਜੈਕਟ ਹੈ ਇਹ ਚੱਲਣਾ ਚਾਹੀਦਾ ਵਾ, ਕਿਉਂਕਿ ਇਹਦੇ ਵਿੱਚ ਇੱਕ ਤਾਂ ਸੁੱਖ ਸੁਵਿਧਾ ਮਤਲਬ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਹੈਗੀਆਂ ਵਾ। ਤੇ ਮੈਨੂੰ ਪੂਰੀ ਉਮੀਦ ਆ ਕਿ ਮਾਨਯੋਗ ਕਮਿਸ਼ਨਰ ਸਾਹਿਬ ਹਰਪ੍ਰੀਤ ਜੀ ਨੇ ਜਿਹੜਾ ਉੱਥੇ DO ਭੇਜਿਆ ਵਾ ਔਰ ਤੇ ਤੁਰੰਤ ਜਿਹੜੀ ਕਾਰਵਾਈ ਹੋ ਕੇ ਇਹ ਮੇਬੀ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਵਾ ਇਹਦਾ ਰਿਜ਼ਲਟ ਆ ਉਹ ਪੋਜ਼ਿਟਿਵ ਮਿਲੇਗਾ।
ਕਿਸੇ ਨਾਲ ਮੀਟਿੰਗ ਫਿਕਸ ਕਰਾਈ ਗਈ ਹੈ ਜੀ?
ਬਿਲਕੁਲ ਜੀ, 15 ਤਰੀਕ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਮੰਨਾ ਜੀ ਨੇ ਸੈਕਟਰੀ ਸਾਹਿਬ ਨਾਲ ਮੁਲਾਕਾਤ ਕਰਵਾਉਣੀ, ਕਿਉਂਕਿ 15 ਅਗਸਤ ਦੇ ਦਿਨ ਚੱਲ ਰਹੇ ਆ, ਕਿਉਂਕਿ ਸਾਰੇ ਅਫਸਰ ਸਾਹਿਬਾਨ ਬਿਜ਼ੀ ਆ। ਅਸੀਂ 15 ਤਰੀਕ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਮੰਨਾ ਜੀ ਟਾਈਮ ਲਿਆ ਵਾ। ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਸੀਂ ਜਿੰਨੇ ਵੀ ਬੰਦੇ ਹੋਗੇ ਮੈਨੂੰ ਦੱਸ ਦਿਓ, ਮੇਰੇ ਵੱਲੋਂ ਜਿਹੜੀਆਂ ਗੱਡੀਆਂ ਹੋ ਜਾਣਗੀਆਂ, ਠੀਕ ਹੈ ਜੀ, ਤੇ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ, ਅਸੀਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਕਿ ਕਿੱਥੇ ਜਿਹੜਾ ਫਾਲਟ ਆ ਕਿੱਥੇ ਆ ਰਿਹਾ ਵਾ। ਤੇ ਅਸੀਂ ਪੂਰਨ ਤੌਰ ਤੇ ਮਨਦੀਪ ਸਿੰਘ ਮੰਨਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਪੋਲੀਟੀਕਲ ਨੂੰ ਛੱਡ ਕੇ ਇੱਕ ਆਮ ਨਾਗਰਿਕ ਦੀ ਨਾਲ ਖੜੇ ਹੋ ਕੇ ਉਹਨਾਂ ਦੀ ਇੱਕ ਹਮਦਰਦੀ ਵੀ ਜਤਾਈ ਆ ਤੇ ਜਿਹੜਾ 1500 ਘਰ ਦਾ ਜਿਹੜਾ ਰੁਜ਼ਗਾਰ ਹੈ ਉਹ ਵੀ ਚਲਾਉਣ ਦੀ ਗੱਲ ਕੀਤੀ ਆ। ਮੈਂ ਇਹੀ ਤੁਹਾਡੇ ਸਾਰੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਕਵਾਂਗਾ ਕਿ ਜਿੰਨੇ ਵੀ ਸਾਡੇ MLA ਸਾਹਿਬਾਨ ਹੈਗੇ ਆ, MP ਸਾਹਿਬਾਨ ਹੈਗੇ ਆ, ਇਸ ਚੀਜ਼ ਨੂੰ ਆਪਾਂ ਪੋਲੀਟੀਕਲ ਨਾਲ ਨਾ ਲਈਏ।
ਆਪਾਂ ਇਸ ਨੂੰ ਸਾਰੇ ਜਣੇ ਇਕੱਠੇ ਹੋ ਕੇ ਇੱਕ ਵਾਰੀ ਹਮਲਾ ਮਾਰ ਦਈਏ ਤੇ ਇਹ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਇਹ ਜਿਹੜੀ ਮੈਟਰੋ ਦੀ ਸਰਵਿਸ ਆ, ਇਹ ਤੁਹਾਨੂੰ ਸੜਕਾਂ ਤੇ ਦੌੜਦੀ ਨਜ਼ਰ ਆਵੇਗੀ।
ਜੇਕਰ ਮੀਟਿੰਗ ਫਿਕਸ ਕਰਾ ਦਿੱਤੀ ਗਈ ਹੈ, ਫਿਰ ਉਸ ਤੋਂ ਪਹਿਲੇ ਅੱਜ ਮੀਡੀਆ ਸਾਹਮਣੇ ਆਉਣ ਦਾ ਕਾਰਨ ਕੀ ਹੈ ਜੀ?
ਜੀ, ਮੇਰਾ ਮੀਡੀਆ ਸਾਹਮਣੇ ਆਉਣ ਦਾ ਇਹ ਕਾਰਨ ਆ ਕਿ ਜਿਹੜੇ ਸਾਡੇ ਆਪਣੇ ਲੋਕ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਰੋਜੀ ਰੋਟੀ ਜਾਵੇ। ਸਾਡੇ ਹੀ ਭੈਣ ਭਰਾ ਜਿਹੜੇ BRTC ਦੇ ਵਿੱਚ, ਮੈਂ ਉਸ ਦਿਨ ਵੀ ਬੋਲਿਆ ਸੀਗਾ ਕਿ ਸਾਡੇ 50 ਪਲੱਸ ਜਿਹੜੇ EMPLOYEES ਹੈਗੇ ਆ ਸਾਡੇ, ਉਹ BRTC ਕੰਮ ਕਰਦੇ, ਪਰ ਸਾਡਾ ਰਾਈਟ ਬਣਦਾ ਕਿ ਅਸੀਂ ਉਹਨਾਂ ਕੋਲ ਜਾਈਏ, ਆਪਣਾ ਦੱਸੀਏ, ਕਿਉਂਕਿ ਸੀਓ ਸਾਹਿਬਾਨ ਉਦੋਂ ਚਾਰਜ ਨਹੀਂ ਸੰਭਾਲਿਆ ਸੀ। ਅਸੀਂ ਅੰਦਰ ਗਏ ਸੀਗੇ ਕਿ ਸਿਰਫ ਮੰਨਾ ਜੀ ਨੂੰ ਨਾਲ ਲੈ ਕੇ ਕਿ ਇੱਕ ਵਾਰੀ ਆਪਾਂ ਦੱਸੀਏ ਕਿ ਜਿਹੜੀਆਂ ਬੱਸਾਂ ਵਾ, ਇਹ ਚਾਲੂ ਹੋਣੀਆਂ ਚਾਹੀਦੀਆਂ, ਪਰ ਸਾਡੇ ਹੀ ਬੰਦਿਆਂ ਨੇ ਸਾਡੇ ਨੂੰ ਤਾਲੇ ਜੜ ਦਿੱਤੇ ਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ। ਯਾਰ, ਬੜੀ ਨਮੋਸ਼ੀ ਵਾਲੀ ਗੱਲ ਆ ਇਹ ਕਿ ਯਾਰ ਜੇ ਸਾਡੇ ਤੋਂ ਵਿਰੁੱਧ ਹੋ ਜਾਣਗੇ ਤੇ ਇਹ ਪ੍ਰੋਜੈਕਟ ਕਿੱਦਾਂ ਚੱਲੂਗਾ? ਮੈਂ ਸਾਰੇ ਜਿੰਨੇ ਵੀ PBMS ਦੇ ਵਿੱਚ ਕੰਮ ਕਰਦੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਇਹ ਪ੍ਰੋਜੈਕਟ ਤੁਹਾਡਾ ਨਹੀਂ, ਸਾਡਾ ਵੀ ਆ, ਠੀਕ ਹੈ ਜੀ, ਕਿਉਂਕਿ ਅਸੀਂ ਇੱਥੇ ਕੰਮ ਕੀਤਾ ਵਾ, 4-4 5-5 ਸਾਲ ਇੱਥੇ ਕੰਮ ਕੀਤਾ ਵਾ। ਇਸ ਕਰਕੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦਿਓ, ਜੋ ਕਿ ਇਸ ਪ੍ਰੋਜੈਕਟ ਨੂੰ ਚਲਾਉਣ ਦੇ ਵਿੱਚ ਸਾਰਿਆਂ ਦਾ ਜਿਹੜਾ ਵਾ ਉਹ ਹਮਦਰਦੀ ਆ, ਉਹ ਜਤਾਈ ਜਾਵੇ ਤੇ ਇਹ ਜਿਹੜਾ ਪ੍ਰੋਜੈਕਟ ਆ, ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ।
ਲਵਲੀ, ਮੈਟਰੋ ਵਿੱਚ ਜੌਬ ਕਰਦੀ ਹਾਂ ਤੇ ਇਹ ਅੱਜ ਅਸੀਂ ਇਕੱਠੇ ਹੋਏ ਹਾਂ ਕਿ ਬੱਸਾਂ ਦੇ ਅਕੋਰਡਿੰਗ ਕਿ ਜਿਹੜੀਆਂ ਬੰਦ ਹੋ ਚੁੱਕੀਆਂ ਵਾ, ਉਹਨਾਂ ਦੇ ਕਾਰਨ ਅਸੀਂ ਇਕੱਠੇ ਹੋਏ ਹਾਂ। ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਬੱਸਾਂ ਚਲਾਈਆਂ ਜਾਣ, ਕਿ ਅਸੀਂ ਬਹੁਤ ਮਜਬੂਰ ਔਰਤਾਂ ਜਿਹੜੀਆਂ ਇੱਥੇ ਕੰਮ ਕਰਦੀਆਂ ਵਾ, ਕਈਆਂ ਦੇ ਹਸਬੈਂਡ ਨਹੀਂ ਹੈਗੇ ਤੇ ਕਈਆਂ ਦੇ ਫਾਦਰ ਨਹੀਂ ਹੈਗੇ, ਤੇ ਅਸੀਂ ਇੱਥੇ ਜਿਹੜਾ ਕੰਮ ਕਰਦੇ ਆ ਕਿ ਸਾਨੂੰ ਸੁਣਿਆ ਜਾਵੇ। ਜੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਆ ਤੇ ਆਮ ਲੋਕਾਂ ਦੀ ਕਿਉਂ ਨਹੀਂ ਸੁਣਦੀ ਪਈ ਹੈਗੀ? ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਅਸੀਂ ਬਹੁਤ ਮਜਬੂਰ ਹਾਂ, ਜਿਹੜੇ ਸੜਕਾਂ ਤੇ ਬਹਿ ਕੇ ਨੌਕਰੀ ਕਰਨ ਦੇ ਹਾਂ ਤੇ ਸਾਡੀਆਂ ਨੌਕਰੀਆਂ ਸਾਡੇ ਕੋਲ ਖੋਈਆਂ ਜਾਂਦੀਆਂ ਵਾ। ਸਰਕਾਰ ਨਵੀਆਂ ਨੌਕਰੀਆਂ ਦੇਣ ਦਾ ਵਾਅਦਾ ਕਰਦੀ ਪਈ ਹੈ, ਕਹਿੰਦੀ ਅਸੀਂ ਦੇ ਰਹੇ ਹਾਂ, ਤੇ ਪਰ ਜਿਹੜੇ ਅਸੀਂ ਲੱਗੇ ਹੋਏ ਹਾਂ, ਅਸੀਂ ਤੇ ਬੇਰੁਜ਼ਗਾਰ ਹੋ ਕੇ ਬੈਠੇ ਹੋਏ ਹਾਂ। ਤੇ ਸਰਕਾਰ ਅੱਗੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਣ ਤੇ BRTC ਦੁਬਾਰਾ ਚਲਾਈ ਜਾਵੇ, ਤੇ ਅਸੀਂ ਇਹੋ ਹੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਚੋਣਾਂ ਸਮੇਂ ਸਰਕਾਰ ਨੇ ਬੜੇ ਵਾਅਦੇ ਕੀਤੇ ਸੀ, ਲੇਕਿਨ ਹੁਣ ਤੱਕ ਪੂਰੇ ਨਹੀਂ ਹੋਏ।
ਇਹ ਦੇਖੋ ਜੀ, ਚੋਣਾਂ ਵਿੱਚ ਤੇ ਕਈ ਵਾਅਦੇ ਹੋਏ ਹੈ, ਠੀਕ ਹੈ ਜੀ, ਤੇ ਔਰਤਾਂ ਦੇ ਹੱਕ ਦੇ ਵਿੱਚ ਵੀ ਕਈ ਕੁਝ ਬੋਲਿਆ ਗਿਆ ਹੈ, ਪਰ ਉਹ ਕੋਈ ਵੀ ਵਾਅਦਾ ਸਾਨੂੰ ਪੂਰਾ ਹੁੰਦਾ ਨਜ਼ਰ ਨਹੀਂ ਆਇਆ। ਜਿਹੜੀਆਂ ਨੌਕਰੀਆਂ ਹੈ, ਉਹ ਸਾਡੀਆਂ ਖੋਈਆਂ ਜਾ ਰਹੀਆਂ, ਠੀਕ ਹੈ, ਕਈਆਂ ਚਲੇ ਗਈਆਂ ਹੈ ਸਾਡੀਆਂ ਨੌਕਰੀਆਂ, ਤੇ ਅਸੀਂ ਕੀ ਕਰ ਸਕਦੇ ਹਾਂ? ਅਸੀਂ ਉਹਨਾਂ ਦੇ ਵਾਅਦਿਆਂ ਨੂੰ ਕੀ ਕਰੀਏ? ਜਦੋਂ ਔਰਤ ਸੜਕ ਦੇ ਉੱਤੇ ਆ ਕੇ ਇੱਕ ਨੌਕਰੀ ਕਰਨ ਦੀ ਹੈ, ਜੇ ਉਹ ਵੀ ਨਹੀਂ ਉੱਥੇ, ਉਹ ਵੀ ਨੌਕਰੀ ਖੋਹ ਲੈਣਗੇ ਤੇ ਅਸੀਂ ਕਿੱਥੇ ਜਾਵਾਂਗੇ? ਅਸੀਂ ਬਹੁਤ ਮਜਬੂਰ ਹਾਂ। ਮੇਰੇ ਹਸਬੈਂਡ ਨਹੀਂ ਹੈਗੇ, ਮੇਰਾ 15 ਸਾਲ ਦਾ ਬੱਚਾ ਹੈ ਜਿਹੜਾ ਮਜ਼ਦੂਰੀ ਕਰਦਾ ਪਿਆ ਇਸ ਟਾਈਮ ਤੇ, ਉਹ ਕੈਟਰਿੰਗ ਵਾਲਿਆਂ ਨਾਲ ਦਿਹਾੜੀ ਲਾਉਂਦਾ ਹੈ। ਜਦੋਂ ਉਹਨੂੰ ਨੌਕਰੀ ਦੀ ਹੈ ਜਾਣ ਦੀ ਖਬਰ ਮਿਲੀ ਤੇ ਬੱਚਾ ਬਹੁਤ ਜ਼ਿਆਦਾ ਰੋਣ ਦੇ ਹਾਲਤ ਦੇ ਵਿੱਚ ਕਹਿੰਦਾ, ਮੰਮਾ ਮੈਂ ਜਾਊਂਗਾ, ਤੇ ਉਹਦੀ ਪੜ੍ਹਾਈ ਛੁੱਟ ਗਈ, ਉਹਦਾ ਸਭ ਕੁਝ ਛੁੱਟ ਗਿਆ ਤੇ ਉਹ ਆ ਕੇ ਸੜਕ ਤੇ। ਜੇ ਉਹ ਬੱਚਾ ਆਪਣੀ ਪੜ੍ਹਾਈ ਛੱਡ ਕੇ ਤੇ ਉਹ ਆਪਣੇ ਇੱਕ, ਜੇ ਕਿ ਉਹਦੇ ਪਿਤਾ ਨਹੀਂ ਹੈਗੇ, ਤੇ ਉਹ ਇੱਕ ਆਪਣਾ ਘਰ ਦਾ ਪਰਿਵਾਰ ਸੰਭਾਲੇਗਾ, ਤੇ ਉਹ ਸਰਕਾਰ ਕਿੱਥੇ ਜਾ ਕੇ ਬੈਠੀ ਹੋਈ ਹੈ?
ਸਰਕਾਰ ਸਾਨੂੰ ਨੌਕਰੀਆਂ ਕਿਉਂ ਨਹੀਂ ਦੇਣ ਦੀ?
ਕਿ ਲੱਗਦਾ ਪੰਜਾਬ ਦੇ ਵਿੱਚ
ਇਸ ਗੱਲ ਦੀ ਵੀ ਸਰਕਾਰ ਹੀ ਜ਼ਿੰਮੇਵਾਰ ਹੈ। ਜੇ ਨਸ਼ਾ ਕਰਦੇ ਆ ਤੇ ਫਿਰ ਸਰਕਾਰ ਹੀ ਜ਼ਿੰਮੇਵਾਰ। ਸਰਕਾਰ ਕਹਿੰਦੀ ਅਸੀਂ ਨਸ਼ਾ ਘਟਾਵਾਂਗੇ, ਅਸੀਂ ਇਹ ਕਰਾਂਗੇ, ਨੌਕਰੀਆਂ ਚਲੀਆਂ ਜਾਂਦੀਆਂ ਹੈ ਤੇ ਉਹ ਨੌਜਵਾਨ ਜਿਹੜਾ ਹੈ ਨਸ਼ੇ ਵਿੱਚ ਹੀ ਪਏਗਾ, ਹੋਰ ਕਿਸ ਕੰਮ 'ਚ ਆਏਗਾ ਉਹ?
ਲੱਗਦਾ ਸਰਕਾਰ ਨਾਂ ਦੀ ਚੀਜ਼ ਹੈਗੀ ਜੀ ਪੰਜਾਬ?
ਸਰਕਾਰ ਨਾਂ ਦੀ ਚੀਜ਼ ਸਾਨੂੰ ਤੇ ਨਹੀਂ ਜੋ ਲੱਗਦਾ, ਕਿਉਂਕਿ ਸਾਡੀਆਂ ਤੇ ਨੌਕਰੀਆਂ ਚਲੀਆਂ ਗਈਆਂ, ਅਸੀਂ ਭੁੱਖੇ ਮਰਨ ਦੇ ਆ, ਅਸੀਂ ਕਿੱਥੋਂ ਕਹਿ ਦਈਏ ਸਰਕਾਰ ਹੈਗੀ ਹੈ ਸਾਨੂੰ ਸਰਕਾਰ ਨਾਂ ਦੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਨੌਕਰੀਆਂ ਦੁਬਾਰਾ ਦਿੱਤੀਆਂ ਜਾਣ, ਕਿਉਂਕਿ ਅਸੀਂ ਬਹੁਤ ਮਜਬੂਰ ਹਾਂ, ਅਸੀਂ ਬਹੁਤ ਜ਼ਿਆਦਾ ਮਜਬੂਰ ਹਾਂ। ਸਾਡੀਆਂ ਨੌਕਰੀਆਂ ਦੁਬਾਰਾ ਦਿੱਤੀਆਂ ਜਾਣ ਤਾਂ ਕਿ ਅਸੀਂ ਔਰਤਾਂ ਦੁਬਾਰਾ ਇੱਥੇ ਆ ਕੇ ਨੌਕਰੀਆਂ ਕਰੀਏ ਔਰ ਅਸੀਂ ਇੱਥੇ ਫਿਰ ਤੋਂ ਉਸੇ ਤਰ੍ਹਾਂ ਵੀ ਜਿਹੜੀਆਂ ਬੱਸਾਂ ਸਾਡੀਆਂ ਚਲਾਈਆਂ ਜਾਣ। ਅਸੀਂ ਸਰਕਾਰ ਅੱਗੇ ਇਹੋ ਹੀ ਗੁਹਾਰ ਲਗਾਉਂਦੇ ਹਾਂ, ਸਾਡੀ ਉਹਨਾਂ ਤੱਕ ਆਵਾਜ਼ ਪਹੁੰਚੇ, ਕਿਉਂਕਿ ਸਾਡੀ ਆਵਾਜ਼ ਉਹਨਾਂ ਤੱਕ ਪਤਾ ਨਹੀਂ ਉਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚਦੀ ਪਈ ਅਜੇ ਤੱਕ। ਅਸੀਂ ਬਹੁਤ ਰੌਲਾ ਪਾ ਚੁੱਕੇ ਆ ਉਹਨਾਂ ਦੇ ਲਈ, ਪਰ ਪਤਾ ਨਹੀਂ ਭਗਵੰਤ ਮਾਨ ਜੀ ਕਿਉਂ ਕੰਨ ਬੰਦ ਕਰਕੇ ਬੈਠੇ ਹੋਏ ਆ। ਉਹਨਾਂ ਨੂੰ ਹਰ ਇੱਕ ਨਿੱਕੀ ਨਿੱਕੀ ਚੀਜ਼ ਦਿਖਾਈ ਦਿੰਦੀ ਆ, ਹਰ ਇੱਕ ਚੀਜ਼ ਦੇ ਉੱਤੇ ਉਹ ਟਿੱਪਣੀ ਕਰਦੇ ਆ। ਕੀ ਗੱਲ, ਸਾਡੀਆਂ ਬੱਸਾਂ ਉਹਨਾਂ ਨੂੰ ਨਹੀਂ ਦਿਖਾਈ ਦਿੰਦੀਆਂ? ਸਹੀ ਬੇਰੁਜ਼ਗਾਰ ਹੋਏ ਉਹਨਾਂ ਨੂੰ ਨਹੀਂ ਦਿਖਾਈ ਦਿੰਦੇ? ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੀਆਂ ਬੱਸਾਂ ਚਲਾਉਣ ਤਾਂ ਕਿ ਅਸੀਂ ਦੁਬਾਰਾ ਨੌਕਰੀਆਂ ਤੇ ਆਈਏ।